ਇੱਕ ਪਿਸਟਲ ਸਮੇਤ ਇੱਕ ਦੋਸ਼ੀ ਕਾਬੂ ਕੀਤਾ ਗਿਆ, ਕੀ ਹੈ ਪੂਰਾ ਮਾਮਲਾ?
ਜੀ, ਇਹ ਆਪਣੇ ਜੀ ਏਐਸਆਈ ਜਸਵੀਰ ਸਿੰਘ ਵੱਲੋਂ ਦੌਰਾਨੇ ਚੈਕਿੰਗ ਸ਼ੱਕੀ ਪੁਰਸ਼ਾਂ ਅਫਸਰ ਵਾਲਾ ਦੀਆਂ ਹਦਾਇਤਾਂ ਅਨੁਸਾਰ ਆਪਦਾ ਨਾਕਾ ਲਾਇਆ ਹੋਇਆ ਸੀਗਾ ਜੀ। ਰਾਮੇ ਤੋਂ ਜਿਹੜਾ ਮੱਲਣ ਰੋਡ ਆ, ਉੱਥੇ ਸੂਏ ਦਾ ਪੁਲ ਹੈ, ਉਸ ਤੇ ਲਾਇਆ ਸੀ। ਦੌਰਾਨੇ ਚੈਕਿੰਗ ਕਰੀਬ 12:20 ਮਿੰਟ ਦਾ ਸਮਾਂ ਸੀ। ਉੱਥੇ ਇੱਕ ਮੌਨਾ ਨੌਜਵਾਨ ਉੱਥੇ ਰੋਕ ਕੇ ਉਹਨਾਂ ਨੇ ਚੈਕਿੰਗ ਕੀਤੀ। ਜਦੋਂ ਦੌਰਾਨੇ ਚੈਕਿੰਗ ਸ਼ੱਕੀ ਪਈ ਜਾਣ ਤੇ ਉਹਦੇ ਕੋਲੋਂ ਇੱਕ 32 ਬੋਰ ਪਿਸਟਲ ਤੇ ਇੱਕ ਮੈਗਜ਼ੀਨ ਬਰਾਮਦ ਹੋਈ।
ਜੀ, ਇਸ ਤੋਂ ਇਲਾਵਾ ਕੁਝ ਕੋਈ ਕਾਰਤੂਸ ਵਗੈਰਾ ਵੀ ਕੋਈ ਬਰਾਮਦ ਹੋਈ?
ਨਹੀਂ, ਕਾਰਤੂਸ ਅਜੇ ਤੱਕ ਕੋਈ ਬਰਾਮਦ ਨਹੀਂ, ਬਾਕੀ ਤਫਤੀਸ਼ ਇਹਦੀ ਜਾਰੀ ਹੈ। ਦੌਰਾਨੇ ਤਫਤੀਸ਼ ਜੋ ਵੀ ਤੱਥ ਸਾਹਮਣੇ ਆਉਣਗੇ, ਉਹਨਾਂ ਮੁਤਾਬਕ ਕਾਨੂੰਨੀ ਕਾਰਵਾਈ ਅਮਲ ਚ ਲਿਆਂਦੀ ਜਾਊ। ਇੱਕ ਇਹ ਤੋਂ ਮੋਟਰਸਾਈਕਲ ਬਰਾਮਦ ਹੋਇਆ ਜੀ।
ਜੀ।
ਮੋਟਰਸਾਈਕਲ ਡਿਸਕਵਰ ਹੈ ਮਾਰਕਾ ਬਜਾਜ।
ਕਿਸ ਤਹਿਤ ਜਿਹੜਾ ਹੈਗਾ ਮਾਮਲਾ ਦਰਜ ਕੀਤਾ ਗਿਆ ਜੀ?
ਇਹ ਜੀ ਆਪਣੇ ਆਰਮਜ਼ ਐਕਟ ਦੀਆਂ ਧਾਰਾਵਾਂ ਦੇ ਤਹਿਤ ਇਹ ਮਾਮਲਾ ਦਰਜ ਕੀਤਾ ਗਿਆ ਜੀ। ਇਹ ਜੇ ਸੈਕਸ਼ਨ ਹੈਗੀ ਹੈ 25 ਆਰਮਜ਼ ਐਕਟ 2554 59 ਦੀ, ਉਹਦੇ ਤਹਿਤ ਮਾਮਲਾ ਦਰਜ ਕੀਤਾ ਹੈ। ਅਗਾਂਹ ਜਿਸ ਤਰ੍ਹਾਂ ਵੀ ਤਫਤੀਸ਼ ਚੱਲੇਗੀ, ਉਸ ਤਰ੍ਹਾਂ ਵਾਧਾ ਜੁਰਮ ਕੀਤਾ ਜਾਊਗਾ।
ਇਹ ਦੋਸ਼ੀ ਕਿਹੜੀ ਜਗ੍ਹਾ ਦਾ ਦੱਸਿਆ ਜਾ ਰਿਹਾ, ਕਿਹੜੇ ਪਿੰਡ ਦਾ?
ਇਹ ਦੋਸ਼ੀ ਜੀ ਆਪਣਾ ਕੌਣੀ ਪਿੰਡ ਹੈ ਜੀ, ਸ਼੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਜੀ।
ਜੀ।
ਹਾਂਜੀ।
ਇਹ ਦੋਸ਼ੀ ਤੇ ਕੁਝ ਕੋਈ ਪਹਿਲਾਂ ਵੀ ਕੋਈ ਮੁਕੱਦਮਾ ਹੈ ਜੀ ਇੱਥੇ ਕੋਈ?
ਉਹ ਤਾਂ ਦੇਖੋ ਜੀ, ਦੌਰਾਨੇ ਇਹਦੀ ਪੜਤਾਲ ਰਿਕਾਰਡ ਜਦੋਂ ਕਰਾਂਗੇ, ਚੱਲੀ ਹਜੇ ਮੁਕੱਦਮਾ ਕੱਲ੍ਹ ਦਰਜ ਹੋਇਆ ਜੀ।
ਜੀ।
ਇਹਦੀ ਪੁੱਛਗਿੱਛ, ਦੌਰਾਨੇ ਪੁੱਛਗਿੱਛ ਜੋ ਵੀ ਤੱਥ ਸਾਹਮਣੇ ਆਏ, ਉਹ ਲਿਆਂਦੇ ਜਾਣਗੇ ਜੀ।
ਠੀਕ ਹੈ।
ਜੀ।